ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ ਦੋਸਤੋ। ਦੋਸਤੋ, ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਭਾਜਪਾ ਵੱਲੋਂ ਇੱਕ ਤਿਰੰਗਾ ਯਾਤਰਾ ਕੱਢੀ ਗਈ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਦੇ ਲਈ। ਆਪਰੇਸ਼ਨ ਸਿੰਦੂਰ ਨਾ ਸਿਰਫ ਇੱਕ ਜਵਾਬ ਹੈ, ਬਲਕਿ ਇੱਕ ਪੂਰਾ ਸੰਦੇਸ਼ ਹੈ ਪੂਰੇ ਵਿਸ਼ਵ ਨੂੰ, ਨਾ ਕਿ ਸਿਰਫ ਪਾਕਿਸਤਾਨ ਨੂੰ। ਮੈਂ ਕਹਿ ਰਿਹਾ ਵਾਂ ਪੂਰੇ ਵਿਸ਼ਵ ਨੂੰ ਇੱਕ ਮੈਸੇਜ ਹੈ, ਇੱਕ ਸੰਦੇਸ਼ਾ ਹੈ ਕਿ ਭਾਰਤ ਕਿਸੇ ਤੋਂ ਡਰਨ ਵਾਲਾ ਨਹੀਂ। ਭਾਰਤ ਘਰ ਵੜ ਕੇ ਮਾਰਨਾ ਜਾਣਦਾ ਹੈ, ਭਾਰਤ ਘਰ ਵੜ ਕੇ ਤੁਹਾਡੇ ਟਿਕਾਣਿਆਂ ਨੂੰ ਠੋਕਣਾ ਜਾਣਦਾ ਹੈ। ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਕਿ ਨਿਊਕਲੀਅਰ ਬਲੈਕਮੇਲ ਭਾਰਤ ਨਹੀਂ ਸਹੇਗਾ। ਇਹਦਾ ਇਹੀ ਮਤਲਬ ਹੈ, ਉਹ ਪਾਕਿਸਤਾਨ ਨੂੰ ਦੱਸਣਾ ਚਾਹੁੰਦੇ ਨੇ, ਪਾਕਿਸਤਾਨ ਨੂੰ ਜਤਾ ਰਹੇ ਨੇ ਕਿ ਤੂੰ ਨਿਊਕਲੀਅਰ ਦੀ ਧਮਕੀਆਂ ਦੇਣੀ ਬੰਦ ਕਰ ਦੇ, ਭਾਰਤ ਇਸ ਤੋਂ ਡਰਨ ਵਾਲਾ ਨਹੀਂ। ਤੇ ਜਿਹੜੀ ਕੱਲ੍ਹ ਦੀ ਇਹ ਤਿਰੰਗਾ ਯਾਤਰਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਿਕਲੀ ਹੈ, ਉਸ ਯਾਤਰਾ 'ਚ ਇੱਕ ਹੋਰ ਸੰਦੇਸ਼ ਗਿਆ ਹੈ ਕਿ ਬਾਰਡਰ ਤੇ ਤੈਨਾਤ ਸੈਨਾ ਪਾਕਿਸਤਾਨ ਨੂੰ ਧਵਸਤ ਕਰਨ ਲਈ ਤੇ ਤਿਆਰ ਹੈ ਹੀ ਹੈ। ਜੇ ਹੁਣ ਪਾਕਿਸਤਾਨ ਨੇ ਕੋਈ ਕਦਮ ਉਠਾਇਆ ਜਾਂ ਕੋਈ ਗਲਤੀ ਕੀਤੀ, ਭਾਰਤ ਦੀ ਸੈਨਾ ਦੇ ਨਾਲ ਨਾਲ ਭਾਰਤ ਦਾ ਹਰ ਨਾਗਰਿਕ ਪਾਕਿਸਤਾਨ ਨੂੰ ਧਵਸਤ ਕਰਨ ਲਈ ਤਿਆਰ ਹੈ ਤੇ ਜੇ ਲੋੜ ਪਈ ਤੇ ਬਾਰਡਰਾਂ ਤੇ ਜਾ ਕੇ ਲੜਨ ਨੂੰ ਵੀ ਤਿਆਰ ਹੈ। ਕੱਲ੍ਹ ਦੀ ਤਿਰੰਗਾ ਯਾਤਰਾ ਨੇ ਦੱਸਤਾ, ਜਿੰਨਾ ਹਜੂਮ, ਜਿੰਨੀ ਅੰਮ੍ਰਿਤਸਰ ਦੀ ਆਮ ਜਨਤਾ ਉੱਥੇ ਆਈ ਸੀ, ਉੱਥੋਂ ਸਾਫ਼ ਇਹ ਦਿਸਦਾ ਹੈ ਕਿ ਜੇ ਹੁਣ ਪਾਕਿਸਤਾਨ ਨੇ ਕੋਈ ਗਲਤੀ ਕੀਤੀ ਤੇ ਆਰਮੀ ਤੇ ਮੂੰਹ ਤੋੜ ਜਵਾਬ ਦੇਗੀ, ਦੇਗੀ, ਨਾਲ ਸ਼ਹਿਰ ਦੀ ਜਨਤਾ, ਦੇਸ਼ ਦੀ ਜਨਤਾ ਡਟ ਕੇ ਪਾਕਿਸਤਾਨ ਨੂੰ ਧਵਸਤ ਕਰਨ ਲਈ ਤਿਆਰ ਹੈ। ਮੈਂ ਆਪਣੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਤਾਰੀਫ ਕਰਦਾ ਵਾਂ, ਜਿਨ੍ਹਾਂ ਨੇ ਇਹ ਸਿਖਾਤਾ, ਜਿਨ੍ਹਾਂ ਨੇ ਇਹ ਪੂਰੇ ਦੇਸ਼ ਨੂੰ, ਪੂਰੇ ਵਿਸ਼ਵ ਨੂੰ ਦੱਸਤਾ, ਇਹ ਨਵਾਂ ਭਾਰਤ ਹੈ, ਇਹ ਕਿਸੇ ਨੂੰ ਛੇੜਦਾ ਨਹੀਂ, ਪਰ ਜੇ ਕੋਈ ਛੇੜੇ, ਉਹਨੂੰ ਛੱਡਦਾ ਵੀ ਨਹੀਂ। ਪਾਕਿਸਤਾਨ ਦੇ ਘਰ ਵੜ ਕੇ ਪਾਕਿਸਤਾਨ ਦੀਆਂ ਆਤੰਕਵਾਦੀ ਗਤੀਵਿਧੀਆਂ ਦੀਆਂ ਜਿਹੜੀਆਂ ਉੱਥੇ ਕੈਂਪ ਸੀਗੇ, ਉਹ ਉਡਾਏ, 100 ਤੋਂ ਜ਼ਿਆਦਾ ਆਤੰਕਵਾਦੀ ਠੋਕੇ। ਤੇ ਨਾਲੇ ਨਾਲ ਭਾਰਤ ਦਾ ਡਿਫੈਂਸ ਸਿਸਟਮ ਇੰਨਾ ਸ਼ਾਨਦਾਰ ਹੈ ਕਿ ਇੱਕ ਵੀ ਨਾਗਰਿਕ ਭਾਰਤ ਦਾ ਇਸ ਜੰਗ ਦੇ ਵਿੱਚ ਸ਼ਹੀਦ ਨਹੀਂ ਹੋਇਆ, ਇਸ ਜੰਗ ਦੇ ਦੌਰਾਨ ਕਿਸੇ ਨੂੰ ਕੋਈ ਚੋਟ ਨਹੀਂ ਆਈ। ਇਹ ਹੈ ਨਵਾਂ ਭਾਰਤ। ਮੈਂ ਆਪਣੇ ਯਸ਼ਸਵੀ ਪ੍ਰਧਾਨ ਮੰਤਰੀ, ਸਾਡੀ ਆਰਮੀ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਇੰਨਾ ਵਧੀਆ ਕਦਮ ਉਠਾਇਆ। ਜੈ ਸ਼੍ਰੀ ਰਾਮ, ਵੰਦੇ ਮਾਤਰਮ।